ਕੈਸੀ ਕਮਾਲ ਦੀ ਸੋਭਾ। ਧੰਨ ਮਹਾਂਪੁਰਖ ਭਾਈ ਸੰਤੋਖ ਸਿੰਘ ਜੀ ਦੀ ਰਚਨਾ ਨੂੰ ਨਮਸਕਾਰ ਹੈ। ਅਗਿਆਨੀਆਂ ਨੂੰ ਪਤਾ ਹੀ ਨਹੀਂ ਭਾਈ ਸਾਹਿਬ ਦੇ ਉੱਤੇ ਕੈਸੇ ਗਲਤ ਢੰਗ ਨਾਲ ਟਿੱਪਣੀਆਂ ਕਰ ਰਹੇ ਹਨ। ਜਿਹੜੀ ਇਤਿਹਾਸ ਵਿੱਚ ਕੋਈ ਵਿਚਾਰ ਗੁਰਮਤਿ ਦੇ ਅਨੁਕੂਲ ਨਹੀਂ, ਉਹ ਭਾਈ ਸੰਤੋਖ ਸਿੰਘ ਜੀ ਦੀ ਨਹੀਂ ਹੈ। ਇਹ ਬਾਅਦ ਵਿੱਚ ਅੰਗਰੇਜ਼ਾਂ ਨੇ ਮਿਲਾਵਟ ਕਰਾਈ ਭਾਈ ਸੰਤੋਖ ਸਿੰਘ ਜੀ ਦੇ ਭਤੀਜੇ ਕੋਲੋਂ। ਭਾਈ ਸਾਹਿਬ ਨੇ ਨਹੀਂ ਕੋਈ ਵੀ ਗੁਰਮਤਿ ਦੀ ਮਰਜ਼ਾਦਾ ਦੇ ਉਲਟ ਇੱਕ ਵੀ ਅੱਖਰ ਨਹੀਂ ਲਿਖਿਆ। ਉਹ ਕਵਿਤਾ ਭਾਈ ਸਾਹਿਬ ਵਾਂਗੂ ਰਚ ਲੈਂਦਾ ਸੀ। ਇਹ ਗਲਤ ਗੱਲਾਂ ਫੈਲਾਈਆਂ ਗਈਆਂ। ਭਾਈ ਸਾਹਿਬ ਤੇ ਇੱਕ ਬੜੀ ਵੱਡੀ ਊਜ ਲਾ ਦਿੱਤੀ ਗਈ ਭਾਈ ਸੰਤੋਖ ਸਿੰਘ ਜੀ ਤੇ। ਸਾਧ ਸੰਗਤ ਜੀ, ਸਾਨੂੰ ਤਾਂ ਇੱਕ ਵਾਰੀ ਨਹੀਂ ਦਸਵੇਂ ਪਾਤਸ਼ਾਹ ਦੇ ਦਰਸ਼ਨ ਹੁੰਦੇ। ਭਾਈ ਸਾਹਿਬ ਨੂੰ 72 ਵੇਰੀ ਕਲਗੀਧਰ ਦੇ ਦਰਸ਼ਨ ਹੋਏ, 72 ਵੇਰੀ ਪ੍ਰਤੱਖ। ਕਿੱਡੇ ਕਿੱਡੇ ਮਹਾਂਪੁਰਖਾਂ ਦੇ ਜੀਵਨ ਹੈ। ਬਾਬਾ ਜਵੰਤ ਸਿੰਘ ਜੀ, ਬਾਬਾ ਨੰਦ ਸਿੰਘ ਜੀ, ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਰਗੇ ਮਹਾਂਪੁਰਖ, ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਦੱਸਿਆ ਸਾਨੂੰ ਗੁਰੂ ਸਾਹਿਬ ਦੇ ਕਿਰਪਾ ਨਾਲ ਬੰਦਗੀਆਂ ਭਗਤੀਆਂ ਸਿਮਰਨ ਕਰਦਿਆਂ ਕਰਦਿਆਂ ਨੂੰ ਘਾਲਣਾ ਘਾਲਦਿਆਂ ਘਾਲਦਿਆਂ ਨੂੰ ਗੁਰੂ ਸਾਹਿਬਾਨਾਂ ਦੇ ਦਰਸ਼ਨ ਹੋਏ। ਪਰ ਭਾਈ ਸਾਹਿਬ ਨੂੰ 72 ਵੇਰੀ ਮੇਰੇ ਸਤਿਗੁਰੂ ਦੇ ਦਰਸ਼ਨ ਹੋਏ ਕਲਗੀਧਰ ਦੇ। ਇਸ ਇਤਿਹਾਸ ਨੂੰ ਲਿਖਦੇ ਆ ਸਾਧ ਸੰਗਤ ਜੀ, ਜੇ ਅਵਸਥਾ ਸੀ ਤਾਂ ਹੀ ਦਰਸ਼ਨ ਹੋਏ, ਸਾਨੂੰ ਨਹੀਂ ਹੋ ਜਾਂਦੇ। ਕਿੱਡੀ ਕਰਨੀ ਹੋਏਗੀ, ਕਿੰਨੀ ਤਪੱਸਿਆ ਹੋਏਗੀ, ਕਿੰਨਾ ਨਾਮ ਸਿਮਰਨ ਅਭਿਆਸ ਉਹਨਾਂ ਮਹਾਂਪੁਰਖਾਂ ਦਾ ਹੋਏਗਾ। ਜੇ ਉਹਨਾਂ ਦੀ ਕਰਨੀ ਸੀ ਨਾ, ਤਾਂ ਗੁਰੂ ਦਰਬਾਰ ਵਿੱਚ ਅੱਜ ਉਹਨਾਂ ਦੀ katha ਹੋ ਰਹੀ ਹੈ ਹਰ ਥਾਂ ਤੇ। ਸਾਡੀਆਂ ਕਹਾਣੀਆਂ, ਸਾਡੇ ਊਲ ਜੂਲ ਦੇ ਭਾਸ਼ਣ, ਸਾਡੀਆਂ ਤਰਕ ਵਿਤਰਕ ਵਾਲੀਆਂ ਗੱਲਾਂ ਕਿਸੇ ਨੇ ਨਹੀਂ ਸੁਣਨੀਆਂ, ਸਮਾਂ ਲੰਘ ਜਾਣਾ। ਕੋਈ ਮੁੜ ਕੇ ਚੇਤੇ ਵੀ ਨਹੀਂ ਕਰਦਾ ਇਹੋ ਜਿਹੀਆਂ ਗੱਲਾਂ ਨੂੰ। ਅਗਲਾ ਕਹਿੰਦਾ ਛੱਡੋ, ਹਰ ਗੱਲ ਤੇ ਹੀ ਨੁਕਤਾ ਚੀਨੀ, ਹਰ ਗੱਲ ਤੇ ਬਖਾਦ ਬਖੇੜਾ ਹੀ ਖੜਾ ਕਰਨ ਵਾਲੇ, ਛੱਡੋ, ਇਹਨਾਂ ਤੋਂ ਲੈਣਾ ਕੀ ਹੈ। ਪਰ ਧੰਨ ਭਾਈ ਸੰਤੋਖ ਸਿੰਘ ਨੂੰ ਅੱਜ ਤੱਕ ਕੋਈ ਕਹਿ ਨਹੀਂ ਸਕਿਆ ਵੀ ਛੱਡੋ। ਹਰ ਇੱਕ ਸੁਣਦਾ, ਹਰ ਇੱਕ ਦੇ ਹਿਰਦੇ ਵਿੱਚ ਪ੍ਰੇਮ ਰਸ ਭਰਦਾ ਔਰ ਪ੍ਰਤੱਖ ਗੁਰੂ ਸਾਹਿਬ ਦੇ ਦਰਸ਼ਨ ਕਰਾ ਦਿੰਦੇ ਆਪਣੀ ਲੇਖਣੀ ਵਿੱਚੋਂ। ਭਾਈ ਸਾਹਿਬ ਦਾ ਸਾਨੀ ਨਹੀਂ ਹੈ ਕੋਈ ਵੀ। ਮੈਂ ਉਹਨਾਂ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਭਰਾਵੋ ਤੁਹਾਨੂੰ ਗਿਆਨ ਹੀ ਨਹੀਂ ਹੈ, ਤੁਸੀਂ ਇਸ ਚੀਜ਼ ਨੂੰ, ਇਸ ਵਿਚਾਰ ਨੂੰ ਅਜੇ ਸਮਝ ਨਹੀਂ ਸਕੇ। ਤੁਸੀਂ ਤੁਰੋ, ਪੜ੍ਹੋ ਇਹਨਾਂ ਵਿਚਾਰਾਂ ਨੂੰ, ਕਿਸੇ ਵਿਦਵਾਨ ਸਿੰਘਾਂ ਕੋਲੋਂ, ਗੁਰਮੁਖਾਂ ਕੋਲੋਂ ਨਾਨਕ ਪ੍ਰਕਾਸ਼ ਪੜ੍ਹ ਲਓ, ਸੂਰਜ ਪ੍ਰਕਾਸ਼ ਪੜ੍ਹ ਲਓ, ਹਿਰਦਾ ਸ਼ੁੱਧ ਕਰ ਲਓ। ਜੇ ਨਾ ਤੁਹਾਡੇ ਅੱਥਰੂਆਂ ਦੀ ਝੜੀ ਲੱਗ ਜੇ ਤਾਂ ਜੋ ਮਰਜ਼ੀ ਮੈਨੂੰ ਕਹਿਓ ਆ ਕੇ।
ਇਹ katha ਐਸੀ ਹੈ। ਇਹ katha ਬ੍ਰਹਮ ਗਿਆਨੀ ਚੌਂਕੜੇ ਮਾਰ ਕੇ ਸੁਣਦੇ ਰਹੇ ਹੈ। ਬਾਬਾ ਅਤਰ ਸਿੰਘ ਜੀ ਰੇਰੂ ਸਾਹਿਬ ਦਾ ਨਿਯਮ ਸੀ, ਗੁਰ ਪ੍ਰਤਾਪ ਨਾਨਕ ਪ੍ਰਕਾਸ਼ ਦੀ katha 2 ਘੰਟੇ ਰੋਜ਼ ਸੁਣਨੀ। ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਰਾੜਾ ਸਾਹਿਬ, ਗਿਆਨੀ ਮੋਹਨ ਸਿੰਘ ਜੀ ਆਜ਼ਾਦ, ਸੰਤ ਬਾਬਾ ਗੁਰਬਚਨ ਸਿੰਘ ਜੀ ਦੀ ਵਿਦਿਆਰਥੀ ਸਨ। ਰਾਤ ਨੂੰ ਉਹਨਾਂ ਦੀ katha ਦੀਵਾਨ ਵਿੱਚ ਹੋਣੀ ਤਾਂ 1.5 ਘੰਟਾ ਸੰਤਾਂ ਨੇ ਚੌਂਕੜਾ ਮਾਰ ਕੇ ਸੁਣੀ। ਬ੍ਰਹਮ ਗਿਆਨੀ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਇਤਿਹਾਸ ਸੁਣਦੇ ਰਹੇ। ਸੰਤ ਬਾਬਾ ਜਵਾਲਾ ਸਿੰਘ ਜੀ, ਸੰਤ ਬਾਬਾ ਦੀਦਾਰ ਸਿੰਘ ਜੀ ਕੋਲੋਂ, ਬਾਬਾ ਦੀਦਾਰ ਸਿੰਘ ਜੀ ਸੰਤ ਮਹਾਰਾਜ ਬ੍ਰਹਮ ਗਿਆਨੀ ਬਾਬਾ ਸੁੰਦਰ ਸਿੰਘ ਜੀ ਦੇ ਵਿਦਿਆਰਥੀ ਸਨ। ਮੈਂ ਉਹਨਾਂ ਦੇ ਦਰਸ਼ਨ ਬਿਰਧ ਅਵਸਥਾ ਵਿੱਚ ਕੀਤੇ ਆ। ਉਹਨਾਂ ਤੋਂ ਨਾਨਕ ਪ੍ਰਕਾਸ਼ ਤੇ ਸੂਰਜ ਪ੍ਰਕਾਸ਼ ਦੀ ਹਰਖੋਵਾਲ ਸਾਰੀ katha ਸੰਤ ਮਹਾਂਪੁਰਖ ਬਾਬਾ ਜਵਾਲਾ ਸਿੰਘ ਜੀ ਹਰਖੋ ਵਾਲੀਆਂ ਨੇ ਸੁਣੀ। ਬ੍ਰਹਮ ਗਿਆਨੀ katha ਸੁਣਦੇ ਰਹੇ। ਅੱਜ ਦੇ ਸਮੇਂ ਵਿੱਚ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਇਹਦੀ katha ਕਰਦੇ ਰਹੇ ਆ। ਉਹਨਾਂ ਨਾਲੋਂ ਵੱਡਾ ਕੱਟੜ ਸਿੱਖ ਨਹੀਂ, ਉਹਨਾਂ ਨਾਲੋਂ ਵੱਡਾ ਪਰਪੱਕ ਯੋਧਾ ਨਹੀਂ। ਉਹਨਾਂ ਨੇ ਕੌਮ ਦੇ ਸਿਧਾਂਤਾਂ ਦੀ ਖਾਤਰ ਸਿਰ ਲਾਤਾ। ਜੇ ਇਹਨਾਂ ਰਚਨਾਵਾਂ ਵਿੱਚ ਕੋਈ ਗੱਲ ਹੁੰਦੀ ਤਾਂ ਮਹਾਂਪੁਰਖ ਤਾਂ ਸਭ ਤੋਂ ਪਹਿਲਾਂ ਇਸ ਗੱਲ ਦੀ ਆਵਾਜ਼ ਉਠਾਉਂਦੇ। ਉਹ ਤਾਂ ਲਿਹਾਜ਼ ਕਰਨ ਵਾਲੇ ਨਹੀਂ ਸੀ ਕਿਸੇ ਨਾਲ, ਵੱਡਿਆਂ ਵੱਡਿਆਂ ਦੀ ਨਹੀਂ ਕਰਦੇ ਸਨ। ਉਹ ਆਪ ਉਹਨਾਂ ਨੇ ਸਾਰੀ ਸਾਰੀ katha ਜਥੇ ਨੂੰ ਸੁਣਾਈ, ਸੰਗਤਾਂ ਨੂੰ ਸੁਣਾਈ। ਮੈਂ ਬਹੁਤੇ ਵਿਸਥਾਰ 'ਚ ਨਾ ਜਾਵਾਂ ਭਰਾਵੋ, ਤੁਹਾਨੂੰ ਗਿਆਨ ਹੀ ਨਹੀਂ ਹੈ। ਤੁਸੀਂ ਇਹ ਸੂਖਮ ਤੇ ਵਿਦਵਤਾ ਭਰੀ ਵਿਚਾਰ ਨੂੰ ਅਜੇ ਤੁਹਾਡੀ ਬੁੱਧੀ ਪਕੜ ਨਹੀਂ ਰਹੀ। ਜੇ ਪਕੜਦੀ ਹੁੰਦੀ, ਤੁਸੀਂ ਕਿਸੇ ਸੰਗਤ ਪੰਗਤ ਵਿੱਚ ਢਲੇ ਹੁੰਦੇ, ਕਿਸੇ ਵਿਦਵਾਨਾਂ ਦੀ ਗੁਰਮੁਖਾਂ ਦੀ ਸੰਗਤ ਕੀਤੀ ਹੁੰਦੀ, ਤੁਹਾਡਾ ਕਦੇ ਭੁੱਲ ਕੇ ਸੁਪਨੇ ਵਿੱਚ ਵੀ ਹੌਸਲਾ ਨਹੀਂ ਪੈਣਾ ਸੀ ਇਹਨਾਂ ਰਚਨਾਵਾਂ ਤੇ ਕਿੰਤੂ ਕਰਨਾ। ਇਤਿਹਾਸ ਦਾ ਸੋਮਾ ਇਹ ਸਾਡਾ। ਅੱਜ ਇਹ ਇਤਿਹਾਸ ਬਾਹਰ ਕੱਢ ਦਿਓ, ਤੁਹਾਡੇ ਕੋਲੇ ਹੈ ਕੀ ਹੈ ਗੁਰੂ ਕਾ ਇਤਿਹਾਸ ਸੁਣਾਉਣ ਨੂੰ? ਕੁਛ ਨਹੀਂ ਹੈ ਸਾਡੇ ਕੋਲੇ ਦਸਾਂ ਪਾਤਸ਼ਾਹੀਆਂ ਦਾ ਸੁਣਾਉਣ। ਜੇ ਸਾਡੇ ਪੁਰਾਣੇ ਪ੍ਰਾਚੀਨ ਛੋਟੇ ਛੋਟੇ ਇੱਕ ਇੱਕ ਇਸ ਪੋਥੀ ਦੇ ਆਕਾਰ ਦੇ ਗ੍ਰੰਥ ਹੈ। ਮਹਿਮਾ ਸ੍ਰੀ ਗੁਰੂ ਮਹਿਮਾ ਪ੍ਰਕਾਸ਼ ਬਹੁਤ ਛੋਟਾ ਗ੍ਰੰਥ ਹੈ, ਸੂਰਜ ਪ੍ਰਕਾਸ਼ ਤੋਂ ਥੋੜਾ ਚਿਰ 50 ਸਾਲ ਪਹਿਲਾਂ ਦੀ ਰਚਨਾ ਉਹਦੀ। ਸ੍ਰੀ ਗੁਰੂ ਸੋਭਾ ਵੀ ਛੋਟੇ ਛੋਟੇ ਗ੍ਰੰਥ ਹੈ। ਐਡਾ ਵੱਡ ਆਕਾਰੀ ਇਤਿਹਾਸ ਸਾਡੇ ਕੋਲੇ ਕੇਵਲ ਇਹ ਹੋਈ ਹੈ ਸੰਗਤਾਂ ਨੂੰ ਸੁਣਾਉਣ ਲਈ। ਸੋ ਸਾਧ ਸੰਗਤ ਜੀ, ਸੰਤ ਪਰਮਜੀਤ ਸਿੰਘ ਜੀ ਮਾਲਪੁਰ ਵਾਲੇ ਮੈਨੂੰ ਇੱਕ ਵਾਰੀ ਬਚਨ ਸੁਣਾਇਆ, ਕਹਿੰਦੇ ਮੇਰਾ ਸੁਭਾਅ ਸੀ ਸਿਮਰਨ ਭਜਨ ਕਰਨਾ। ਕਹਿੰਦੇ ਵੱਡੇ ਸੰਤਾਂ ਨੇ ਮੈਨੂੰ ਕੋਲੇ ਬੁਲਾਇਆ, ਸੰਤ ਬਾਬਾ ਗੁਰਬਚਨ ਸਿੰਘ ਜੀ ਨੇ। ਕਹਿੰਦੇ ਪਰਮਜੀਤ ਸਿੰਘ, ਮੈਨੂੰ ਪਤਾ ਲੱਗਾ ਵੀ ਤੂੰ ਬਹੁਤ ਬਾਣੀ ਪੜ੍ਹਨ ਲੱਗ ਗਿਆ, ਸਿਮਰਨ ਕਰਨ ਲੱਗ ਗਿਆ ਜਥੇ ਵਿੱਚ। ਕਹਿੰਦੇ ਜੀ ਮੇਰੀ ਰੁਚੀ ਹੈ ਭਜਨ ਕਰਨ ਦੀ। ਸੰਤ ਕਹਿੰਦੇ ਤੈਨੂੰ ਸਿਆਣੀ ਗੱਲ ਦੱਸਦੇ ਆ, ਸੁਣ ਧਿਆਨ ਨਾਲ। ਜਦੋਂ ਕੋਈ ਗੁਰਮੁਖ ਭਜਨ ਬੰਦਗੀ ਭਗਤੀ ਕਰਦਾ ਨਾ, ਪਰਮੇਸ਼ਰ ਉਹਦੀ ਸੋਭਾ ਕਰਾ ਦਿੰਦਾ ਸੰਗਤਾਂ ਵਿੱਚ, ਦੁਨੀਆ ਉਹਦਾ ਸਤਿਕਾਰ ਕਰਨ ਲੱਗ ਜਾਂਦੀ।
ਕਹਿੰਦੇ ਜੇ ਤੇਰੇ ਕੋਲੇ ਕੁਝ ਸੰਗਤ ਨੂੰ ਸੁਣਾਉਣ ਲਈ ਨਾ ਹੋਇਆ, ਚੁੱਪ ਕਰਕੇ ਗੂੰਗਾ ਬਣ ਕੇ ਬੈਠਾ ਰਿਹਾ ਕਰੇਗਾ, ਸੰਗਤਾਂ ਤੇਰੇ ਮੂੰਹ ਵੱਲ ਦੇਖੀ ਜਾਇਆ ਕਰਨਗੀਆਂ। ਘੱਟੋ ਘੱਟ ਕਹਿੰਦੇ ਤੂੰ ਸ੍ਰੀ ਗੁਰੂ ਨਾਨਕ ਪ੍ਰਕਾਸ਼, ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ ਪੜ੍ਹ ਲੈ, ਗੁਰੂ ਗ੍ਰੰਥ ਸਾਹਿਬ ਜੀ ਦੇ ਔਖੇ ਸ਼ਬਦਾਂ ਦੀ katha ਜਥੇ ਵਿੱਚੋਂ ਪੜ੍ਹ ਲੈ, ਸੰਗਤ ਘੱਟੋ ਘੱਟ ਤੇਰੀ ਰਸਨਾ ਤੋਂ ਮਹਾਰਾਜ ਦੇ ਬਚਨ ਤਾਂ ਸੁਣ ਲਿਆ ਕਰੋ। ਕਹਿਣ ਤੋਂ ਭਾਵ ਹਰ ਮਹਾਂਪੁਰਖ ਨੂੰ ਇਹ ਪੜ੍ਹਨੇ ਚਾਹੀਦੇ ਸੰਗਤਾਂ ਨੂੰ ਸੁਣਾਉਣ ਲਈ। ਇਹ ਗੁਰੂ ਕੇ ਬਚਨ ਹੈ, ਗੁਰੂ ਕਾ ਇਤਿਹਾਸ, ਗੁਰੂ ਕੀਆਂ ਸਾਖੀਆਂ, ਗੁਰੂ ਕਾ ਸਿਧਾਂਤ ਹੈ ਇਹਦੇ ਵਿੱਚ। ਸੋ ਸਾਧ ਸੰਗਤ ਜੀ, ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਾਂਗਾ, ਨਿੰਦਿਆ ਵਿੱਚੋਂ ਬਾਹਰ ਆਓ। ਨਿੰਦਿਆ ਨਾਲ ਨਿੰਦਿਆ ਕਰਨ ਲਈ ਲੱਕ ਨਾ ਬੰਨੋ। ਅਸੀਂ ਇੱਕ ਲਾਈਨ ਨਹੀਂ ਭਾਈ ਸਾਹਿਬ ਵਰਗੀ ਲਿਖ ਸਕਦੇ ਤੇ ਨਿੰਦਿਆ ਉਹਨਾਂ ਦੀ ਕਰ ਰਹੇ ਹਾਂ ਜਿਨ੍ਹਾਂ ਨੇ ਐਡੀ ਵੱਡੀ ਮਹਾਨ ਘਾਲਣਾ ਘਾਲਤੀ। ਅਸੀਂ ਦੇਣ ਜੋਗੇ ਕੁਛ ਨਹੀਂ, ਉਹਨਾਂ ਦਾ ਮੁਕਾਬਲਾ ਹੀ ਨਹੀਂ ਅਸੀਂ ਕਰ ਸਕਦੇ। ਕੀ ਸੁਣਾਵਾਂਗੇ ਜੇ ਸਾਡੇ ਕੋਲੇ Gurbani ਨਹੀਂ, ਇਹ ਨਹੀਂ, ਦਸਮ ਦੀ ਬਾਣੀ ਨਹੀਂ ਸਾਡੇ ਕੋਲੇ। ਸਾਨੂੰ ਕੋਈ ਕਹਿ ਦੇਵੇ, ਮੈਨੂੰ ਕਹਿ ਦੇਵੇ ਕੋਈ ਵੀ ਤੂੰ ਇੱਥੇ ਸਾਲ katha ਸੁਣਾ, ਮੇਰੇ ਕੋਲੇ ਗੁਰੂ ਗ੍ਰੰਥ ਸਾਹਿਬ, ਗੁਰ ਪ੍ਰਤਾਪ, ਨਾਨਕ ਪ੍ਰਕਾਸ਼, ਦਸਮ ਦੀ ਬਾਣੀ ਤੋਂ ਮੈਂ ਕੀ ਸੁਣਾਉ? ਮੈਂ ਇੱਕ ਅੱਖਰ ਨਹੀਂ ਸੁਣਾ ਸਕਦਾ, ਮੇਰੇ ਪੱਲੇ ਕੀ ਹੈ? ਜੇ ਸਾਧ ਸੰਗਤ ਜੀ ਇਹ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਸਾਡੇ ਕੋਲੇ ਹੈ, ਤਾਂ ਹੀ ਅਸੀਂ ਗੁਰੂ ਸਾਹਿਬ ਦਾ ਗੁਣ ਗਾ ਸਕਦੇ ਹਾਂ। ਗੁਣ ਗਾਉਣੇ ਆ ਆਪਾਂ ਮਹਾਰਾਜ ਦੇ, ਇਹ ਬਹੁਤ ਖਿਆਲ ਰੱਖਣਾ। ਇਹ ਤਾਂ ਮੈਂ ਬਾਰ-ਬਾਰ ਬੇਨਤੀਆਂ ਕਰਦਾ ਰਹਿਣਾ ਕਿ ਚਲੋ ਇਹਨਾਂ ਦੇ ਪੱਲੇ ਵੀ ਕੁਛ ਪੈ ਜੇ, ਇਹ ਵੀ ਕੁਛ ਸਿੱਧੇ ਰਸਤੇ ਆ ਜਾਣ, ਇਹ ਵੀ ਸਹੀ ਰਸਤੇ ਤੇ ਚੱਲਣ, ਦੁਬਿਧਾ ਨਾ ਪਾਓ। ਕੌਮ ਦੇ ਵਿੱਚ ਬੜੀ ਕੌਮ ਦੀ ਕਮਜ਼ੋਰੀ ਵਾਲੀ ਹਾਲਤ ਹੈ, ਦੁਬਿਧਾ ਨਾ ਪਾਓ। ਸਾਡਾ ਤੁਹਾਡੇ ਨਾਲ ਕੋਈ ਲੈਣ ਦੇਣ ਹੀ ਨਹੀਂ, ਅਸੀਂ ਸਭ ਦਾ ਸਤਿਕਾਰ ਕਰਨਾ ਤੇ ਕੀਤਾ, ਪਰ ਜਦੋਂ ਤੁਸੀਂ ਦੁਬਿਧਾ ਪਾਉਂਗੇ ਨਾ, ਸ਼ੰਕਾ ਕਰੋਗੇ, ਫੇਰ ਸਾਡੀ ਤਾਂ ਸਾਧ ਸੰਗਤ ਜੀ ਦਿਲ ਨੂੰ ਹੱਥ ਪੈਂਦਾ। ਅਸੀਂ ਫੇਰ ਲਿਹਾਜ਼ ਨਹੀਂ ਕਰਦਾ, ਨਾ ਕੀਤਾ ਨਾ ਕਰਨਾ ਤੇ ਨਾ ਸਾਡੇ ਕੋਲੋਂ ਬਰਦਾਸ਼ਤ ਹੋਣਾ ਜਿੰਨਾ ਚਿਰ ਸਾਡੇ ਸਰੀਰ ਵਿੱਚ ਜਾਨ। ਇਹ ਸਿਧਾਂਤਾਂ ਨੂੰ ਅਸੀਂ ਆਂਚ ਨਹੀਂ ਆਉਣ ਦੇਣੀ, ਜੋ ਹੁੰਦਾ ਹੋ ਜਾਵੇ। ਇਸ ਕਰਕੇ ਬਾਰ-ਬਾਰ ਸਮਝਾਉਣਾ, ਬੇਨਤੀਆਂ ਕਰਨੀਆਂ ਫਰਜ਼ ਹੁੰਦਾ। ਨਹੀਂ ਹਟਣਗੇ ਗੁਰੂ ਦੇ ਦਰ ਤੋਂ ਧੱਕੇ ਜਾਣਗੇ, ਸੰਗਤ ਵਿੱਚੋਂ ਵੀ ਧੱਕੇ ਜਾਣਗੇ। ਕਿੰਨਿਆਂ ਨੇ ਨਿੰਦਿਆ ਕੀਤੀ ਸੰਗਤ ਦੀ, ਕਿੰਨੇ ਹੋ ਹੋ ਕੇ ਤੁਰ ਗਏ, ਕੋਈ ਪੁੱਛਦਾ ਉਹਨਾਂ ਦਾ ਨਾਮ ਪਤਾ? ਮੈਂ ਤੁਹਾਨੂੰ ਪੁੱਛ ਲਾਂ ਵੀ ਭਾਗ ਸਿੰਘ ਅੰਬਾਲੇ ਵਾਲਾ ਹੋਇਆ, ਕਿਸੇ ਨੂੰ ਨਹੀਂ ਨਾਂ ਦਾ ਪਤਾ ਉਹਦਾ। ਉਹਨੇ ਸ੍ਰੀ ਦਸਮ ਗ੍ਰੰਥ ਸਾਹਿਬ ਦੇ ਉਲਟ ਇੱਕ ਕਿਤਾਬ ਲਿਖੀ ਸੀ 40-50 ਸਾਲ ਪਹਿਲਾਂ। ਉਹਨੂੰ ਅਕਾਲ ਤਖਤ ਤੋਂ ਤਲਬਿਆ ਗਿਆ, ਸਜ਼ਾ ਲੱਗੀ, ਛੇਕਿਆ ਗਿਆ, ਬਖਸ਼ਿਆ ਨਹੀਂ ਗਿਆ। ਕੋਈ ਨਾਂ ਉਹਦਾ ਜਾਣਦਾ? ਤੇਜਾ ਸਿੰਘ ਭਸੌੜੀ ਦਾ ਕੋਈ ਨਾਂ ਜਾਣਦਾ? ਪੰਥ ਵਿੱਚੋਂ ਖਤਮ ਹੋ ਗਏ ਉਹ ਲੋਕ।
ਜਿਨ੍ਹਾਂ ਨੇ Gurbani ਤੇ ਨੁਕਤਾਚੀਨੀ ਕੀਤੀ, ਜਿਨ੍ਹਾਂ ਨੇ ਇਤਿਹਾਸ ਤੇ ਨੁਕਤਾਚੀਨੀ, ਉਹਨਾਂ ਦੇ ਪੱਲੇ ਕੱਖ ਨਹੀਂ ਰਿਹਾ। ਧੰਨ ਬਾਬਾ ਨੰਦ ਸਿੰਘ ਜੀ ਦੀ ਨਿੰਦਿਆ ਤਾਂ ਬੜੀ ਕਰਦੇ ਆ, ਜਾ ਕੇ ਵੇਖੋ ਤਾਂ ਸਹੀ, ਲੱਖਾਂ ਦੁਨੀਆ ਉਹਨਾਂ ਨੂੰ ਮੰਨਦੀ ਆ ਅੱਜ ਵੀ। ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੀ ਨਿੰਦਿਆ ਕਰਦੇ ਆ, ਜਾ ਕੇ ਦੇਖੋ ਉੱਥੇ ਲੱਖਾਂ ਹੀ ਦੁਨੀਆ ਉਹਨਾਂ ਦਾ ਨਾਮ ਕੀ ਨਮਸਕਾਰਾਂ ਲੋਕ ਉਹਨਾਂ ਦੇ ਨਾਂ ਨੂੰ ਕਰਦੇ ਆ ਭਾਰਤ ਦੁਨੀਆ ਵਿੱਚ। ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਜੀ ਦੀ ਸਭ ਤੋਂ ਵੱਧ ਇਹ ਨਿੰਦਿਆ ਮਿਸ਼ਨਰੀਆਂ ਦੇ ਕੁਝ ਲੋਕ, ਸਾਰੇ ਨਹੀਂ, ਮੈਂ ਕੁਝ ਮਿਸ਼ਨਰੀ ਉਹਨਾਂ ਦੀ ਨਿੰਦਿਆ ਰੱਜ ਕੇ ਕਰਦੇ ਆ। ਦੁਨੀਆ ਰੱਬ ਵਾਂਗੂ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਜੀ ਨੂੰ ਪੂਜਦੀ ਹੈ। ਕੀ ਵਿਗਾੜ ਲਿਆ ਉਹਨਾਂ ਦਾ ਇਹਨਾਂ ਨੇ? ਐਡੇ ਐਡੇ ਮਹਾਂਪੁਰਖਾਂ ਦਾ ਕੀ ਵਿਗਾੜ ਲਿਆ ਇਹਨਾਂ ਨੇ? ਇਹ ਕੁਝ ਨਹੀਂ ਵਿਗਾੜ ਸਕਦੇ। ਉਹ ਸੂਰਜ ਦੀ ਤਰ੍ਹਾਂ ਚਮਕਦੇ ਆ, ਸਦਾ ਹੀ ਚਮਕਦੇ ਰਹਿਣਾ ਉਹਨਾਂ ਨੂੰ। ਉਹਨਾਂ ਦੀ ਪੂਜਾ ਹੋਣੀ ਹੈ। ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ। ਗੁਰੂ ਨਾਨਕ ਸਾਹਿਬ ਦੀ ਪੂਜਾ ਕੀਤੀ, ਉਹਨਾਂ ਦੀ ਦੁਨੀਆ ਨੇ ਪੂਜਾ ਕਰਨੀ, ਰਹਿੰਦੀ ਦੁਨੀਆ ਤੱਕ ਕਰਨੀ। ਸੰਤ ਬਾਬਾ ਜਰਨੈਲ ਸਿੰਘ ਜੀ ਵਾਲੇ ਇੱਕ ਬਦੀ ਬੰਦਾ, ਮੈਂ ਤਾਂ ਨੇਕੀ ਨਹੀਂ ਉਹਨੂੰ ਕਹਿੰਦਾ, ਅੱਤ ਘੋਰ ਨਿੰਦਿਆ ਕੀਤੀ, ਤੇਰੇ ਵਰਗੇ ਦਾ ਨਾਂ ਨਹੀਂ ਕਿਸੇ ਨੇ ਜਾਣਨਾ। ਸੰਤ ਜਰਨੈਲ ਸਿੰਘ ਜੀ ਖਾਲਸਾ ਜੀ ਨੂੰ ਚੜ੍ਹਦੇ ਸੂਰਜ ਤੋਂ ਲੈ ਕੇ ਛਿਪਦੇ ਸੂਰਜ ਤੱਕ ਦੁਨੀਆ ਨੇ ਡੰਡੌਤਾਂ ਕਰਦਿਆਂ ਰਹਿਣਾ ਸਦੀਆਂ ਤੱਕ। ਜਿੰਨਾ ਚਿਰ ਦੁਨੀਆ ਰਹੇਗੀ ਸੰਤ ਜਰਨੈਲ ਸਿੰਘ ਜੀ ਦੀ ਪੂਜਾ ਹੋਣੀ ਹੈ। ਸੋ ਸਾਧ ਸੰਗਤ ਜੀ, ਇਸ ਕਰਕੇ ਭਾਈ ਮੈਂ ਤਾਂ ਇਹ ਬੇਨਤੀ ਕਰ ਰਿਹਾ ਵੀ ਦੇਖੋ ਭਾਈ ਸਾਹਿਬ ਨੇ ਕਿਆ ਕਮਾਲ ਗੁਰੂ ਕੀ ਮਹਿਮਾ ਕੀਤੀ ਹੈ। ਲੈ ਜਨ ਬਿਸਤ ਮਰਾਲ ਉਡਾਰੀ, ਮਰਾਲ ਦਾ ਅਰਥ ਹੁੰਦਾ ਹੰਸ। ਹੰਸ ਮਾਨੋ ਬੜੀ ਵੱਡੀ ਉਡਾਰੀ ਲੈ ਕੇ ਗੁਰੂ ਸਾਹਿਬ ਦੇ ਅੱਗੇ ਆ ਕੇ ਇਧਰਲੇ ਚਰਨਾਂ ਤੋਂ ਦੂਜੇ ਚਰਨ ਤੱਕ ਝੁਕ ਰਿਹਾ ਹੈ। ਉਹ ਚੌਰ ਦੀ ਮਹਿਮਾ ਭਾਈ ਸਾਹਿਬ ਕਰ ਰਹੇ ਆ, ਜਿਹੜਾ ਗੁਰੂ ਸਾਹਿਬ ਤੇ ਚੌਰ ਹੋ ਰਿਹਾ। ਕੈਸੀ ਉਹਨਾਂ ਦੀ ਰਚਨਾ ਹੈ।
ਸੇਤ ਬਸਤਰ ਸਤਿਗੁਰ ਕਰ ਪਾਏ।
ਹੁਣ ਦੇਖੋ ਭਾਈ ਸਾਹਿਬ ਨੇ ਕਿੰਨੀ ਸੰਗਤ ਜੀ ਮਿਹਨਤ ਕੀਤੀ ਹੋਵੇਗੀ। ਲੈ ਮੈਨੂੰ ਪੁੱਛੇ ਕੋਈ, ਮੈਂ ਆਪਣੀ ਗੱਲ ਕਰਦਾ, ਤੁਸੀਂ ਮੈਨੂੰ ਸੰਗਤ ਚੋਂ ਸਵਾਲ ਕਰਦੇ ਹੋ ਵੀ ਹਰਨਾਮ ਸਿਆਂ, ਜਿੱਦਣ ਗੁਰੂ ਹਰਗੋਬਿੰਦ ਸਾਹਿਬ ਦੀ ਸਗਾਈ ਹੋਈ ਸੀ, ਗੁਰੂ ਅਰਜਨ ਦੇਵ ਜੀ ਨੇ ਕਿਹੜੇ ਰੰਗ ਦੇ ਬਸਤਰ ਪਾਏ ਸੀ? ਤੁਸੀਂ ਸਵਾਲ ਕਰ ਦੋ, ਮੇਰੇ ਕੋਲੇ ਜਵਾਬ ਨਹੀਂ। ਮੈਂ ਹੱਥ ਜੋੜ ਕੇ ਸੰਗਤ ਨੂੰ ਗੁਰੂ ਰੂਪ ਕਹਿੰਦਾ, ਮੇਰੇ ਕੋਲੇ ਕੋਈ ਜਵਾਬ ਨਹੀਂ ਸੰਗਤ ਜੀ, ਮੈਂ ਸਿਰ ਝੁਕਾ ਦੂੰਗਾ ਵੀ ਮੈਨੂੰ ਨਹੀਂ ਪਤਾ। ਪਰ ਭਾਈ ਸਾਹਿਬ ਸੰਤੋਖ ਸਿੰਘ ਕਹਿ ਰਹੇ ਹੈ ਕਿ ਉਦਣ ਚਿੱਟੇ ਰੰਗ ਦੇ ਬਸਤਰ ਗੁਰੂ ਅਰਜਨ ਦੇਵ ਜੀ ਨੇ ਪਾਏ ਹੋਏ ਸੀ। ਚਿੱਟੇ ਰੰਗ ਦਾ ਚੋਲਾ, ਚਿੱਟੇ ਰੰਗ ਦਾ ਪਰਨਾ, ਚਿੱਟੇ ਰੰਗ ਦੀ ਦਸਤਾਰ। ਗੁਰੂ ਅਰਜਨ ਦੇਵ ਜੀ ਨੇ ਉਸ ਦਿਨ ਸਫੇਦ ਰੰਗ ਦੇ, ਚਿੱਟੇ ਰੰਗ ਦੇ ਬਸਤਰ ਆਪਣੇ ਗਲ ਵਿੱਚ ਪਾਏ ਹੋਏ ਸੀ। ਇੰਨੀ ਨੇੜਤਾ।
ਗੁਰੂ ਸਾਹਿਬ ਦੇ ਇੰਨਾ ਨੇੜੇ ਇੱਕ ਇੱਕ ਘਟਨਾ ਨੂੰ ਇੰਨਾ ਅੱਖੀਂ ਵੇਖਿਆਂ ਦੀ ਤਰ੍ਹਾਂ ਹਾਲਾਤ ਵਰਣਨ ਕਰ ਦੇਣਾ, ਇਤਿਹਾਸ ਦੀ ਇੰਨੀ ਸੂਖਮ ਗਹਿਰਾਈ ਵਿੱਚ ਚਲੇ ਜਾਣਾ, ਕਿੰਨੀ ਉਹਨਾਂ ਨੇ ਮਿਹਨਤ ਕੀਤੀ ਹੋ। ਕਿਹੜੇ ਸਿੱਖਾਂ ਨੂੰ ਪੁੱਛਿਆ? ਆਪਣੇ ਕੋਲੋਂ ਥੋੜ੍ਹਾ ਬਣਾ ਕੇ ਲਿਖਤਾ ਉਹਨਾਂ ਨੇ। ਜੇ ਆਪਣੇ ਕੋਲੋਂ ਬਣਾ ਕੇ ਲਿਖਿਆ ਹੁੰਦਾ ਤਾਂ ਕੋਈ ਕਹਿ ਦਿੰਦਾ ਲਾਲ ਰੰਗ ਦੇ ਕੱਪੜੇ ਪਾਏ ਹੋਣੇ ਸੀ, ਆਪਾਂ ਮੰਨਣਾ ਸੀ ਇਸ ਗੱਲ ਨੂੰ? ਉਹਨਾਂ ਨੇ ਕਿੰਨੀ ਸੰਗਤ ਦੀ ਖੋਜ ਕੀਤੀ। ਤੁਸੀਂ ਜਰਾ ਗਹਿਰਾਈ ਵਿੱਚ ਧਿਆਨ ਲਾਓ, ਭਾਈ ਸਾਹਿਬ ਦੀ ਕਿੰਨੀ ਖੋਜ ਹੋਏਗੀ, ਕਿੰਨੇ ਗੁਰਸਿੱਖਾਂ ਤੋਂ, ਕਿੰਨੇ ਬਜ਼ੁਰਗਾਂ ਤੋਂ। ਤੁਸੀਂ ਆਪਣੇ ਪਿੰਡ ਦਾ ਇਤਿਹਾਸ ਲਿਖੋ, ਜਾਧਪੁਰ ਸੇਖਵਾਂ ਦਾ, ਤੁਹਾਡਾ ਸਾਰੇ ਪਿੰਡ ਦਾ ਜ਼ੋਰ ਲੱਗ ਜਾਣਾ, ਪਤਾ ਨਹੀਂ ਕਿੱਥੇ ਕਿੱਥੇ ਤੁਹਾਨੂੰ ਜਾਣਾ ਪੈਣਾ ਬਜ਼ੁਰਗਾਂ ਤੋਂ ਪੁੱਛਣ ਲਈ, ਔਰ ਕਿੰਨੇ ਸਾਲ ਲੱਗ ਜਾਣਗੇ ਤੁਹਾਨੂੰ। ਭਾਈ ਸਾਹਿਬ ਨੇ ਦਸਾਂ ਪਾਤਸ਼ਾਹਾਂ ਦਾ ਇਤਿਹਾਸ ਲਿਖਿਆ, ਮਿਹਨਤ ਨੂੰ, ਕੁਰਬਾਨੀ ਨੂੰ, ਉਹਨਾਂ ਦੇ ਸੰਘਰਸ਼ ਨੂੰ ਵੇਖਿਆ ਹੀ ਨਹੀਂ ਮੂਰਖਾਂ ਨੇ। ਇਹਨਾਂ ਨੇ ਨਿੰਦਿਆ ਕਰਨ ਲੱਗ ਪਏ। ਨਿੰਦਿਆ ਕਰਨੀ ਤਾਂ ਬੜੀ ਸੌਖੀ ਹੈ, ਜਿਹਦੀ ਮਰਜ਼ੀ ਨਿੰਦਿਆ ਕਰ ਦੋ, ਮੈਂ ਤੁਹਾਡੀ ਕਰ ਦਿੰਦਾ, ਤੁਸੀਂ ਮੇਰੀ ਕਰ ਦੋਗੇ। ਨਿੰਦਿਆ ਤਾਂ ਬਹੁਤ ਸੌਖੀ ਹੈ, ਕਿਸੇ ਨੂੰ ਮਾੜਾ ਕਹਿਣਾ ਮੁੱਲ ਲੱਗਦਾ ਹੀ ਨਹੀਂ, ਜ਼ਬਾਨ ਹੀ ਹਿਲਾਉਣੀ ਹੈ ਨਾ ਮਾੜਾ ਕਹਿਣਾ। ਗੱਲ ਤਾਂ ਉਦੋਂ ਹੈ ਜਦੋਂ ਕਿਸੇ ਨੂੰ ਚੰਗਾ ਕਹਿਣਾ ਪਵੇ, ਫੇਰ ਪਤਾ ਲੱਗਦਾ ਵੀ ਚੰਗਿਆਈਆਂ ਵੇਖ ਕੇ ਅਗਲੇ ਦੀ ਚੰਗਿਆਈ ਕਹਿਣੀ। ਕਿੰਨੀ ਮਿਹਨਤ, ਕਿਸੇ ਦੀ ਚੰਗਿਆਈ ਲੱਭਣ ਲਈ ਕਿੰਨੇ ਦੂਰ ਤੱਕ ਤੁਹਾਨੂੰ ਜਾਣਾ ਪੈਣਾ। ਕਿਸੇ ਗੁਰਮੁਖ ਦੀ, ਕਿਸੇ ਭਲੇ ਪੁਰਸ਼ ਦੀ, ਉਹਦਾ ਸੁਭਾਅ ਉਹਦੇ ਆਲੇ ਦੁਆਲੇ ਦੇ ਸਾਥੀਆਂ ਤੋਂ, ਉਹਦੇ ਪਰਿਵਾਰ ਤੋਂ ਪੁੱਛਣਾ ਪਵੇਗਾ ਜੀ। ਸੰਤ ਬਾਬਾ ਜਰਨੈਲ ਸਿੰਘ ਜੀ ਦਾ ਜੀਵਨ ਭਾਈ ਜਸਵੀਰ ਸਿੰਘ ਲਿਖ ਰਹੇ ਆ, 4 ਸਾਲ ਹੋ ਗਏ। ਅਸੀਂ ਕਿਹਾ ਬੁੱਟਰ ਸਾਹਿਬ ਨੂੰ, ਮੈਂ ਕਿਹਾ ਵੀ ਸੰਤ ਬਾਬਾ ਠਾਕਰ ਸਿੰਘ ਜੀ ਦਾ ਜੀਵਨ ਲਿਖੋ, ਤੁਸੀਂ ਨਾਲ ਰਹੇ, ਜ਼ਿਆਦਾ ਨੇੜੇ ਰਹੇ ਆ, ਮਹਾਂਪੁਰਖਾਂ ਨੇ ਕਿਰਪਾ ਕੀਤੀ। ਗਿਆਨੀ ਜੀ ਨੂੰ ਪੁੱਛੋ ਕਿੰਨੇ ਸਾਲ ਹੋ ਗਏ, ਕਦੇ ਕਿਤੇ, ਕਦੇ ਕਿਤੇ, ਕਦੇ ਕਿਸੇ ਤੋਂ ਪੁੱਛਣਾ ਪੈਂਦਾ, ਕਦੇ ਕਿਸੇ ਤੋਂ ਪੁੱਛਣਾ ਪੈਂਦਾ। ਭਾਈ ਸਾਹਿਬ ਜਸਵੀਰ ਸਿੰਘ ਜਿੱਥੇ ਜਿੱਥੇ ਤੱਕ ਕੋਈ ਸਿੰਘ ਬੈਠਾ, ਬੰਬੇ ਤੱਕ ਉਹ ਵਿਚਾਰੇ ਗਏ ਟਿਕਟਾਂ ਲਾ ਲਾ ਕੇ, ਇੱਕ ਇੱਕ ਸਿੱਖ ਨੂੰ ਲੱਭਦੇ ਫਿਰਦੇ ਆ ਵੀ ਸੰਤਾਂ ਦੀ ਕੋਈ ਗੱਲ ਦੱਸ ਦੇ। ਉਹ ਨਹੀਂ ਸਾਡੇ ਕੋਲੋਂ ਲਿਖਿਆ ਜਾ ਰਿਹਾ। ਮੈਂ ਇੱਕ ਦਲੀਲ ਦਿੱਤੀ ਹੈ, ਗਿਆਨੀ ਜੀ ਮੇਰੇ ਸਾਹਮਣੇ ਬੈਠੇ ਆ, ਅਜੇ ਤੱਕ ਮਹਾਂਪੁਰਖਾਂ ਦਾ ਅਸੀਂ ਜੀਵਨ ਨਹੀਂ ਲਿਖ ਸਕੇ ਬਾਬਾ ਠਾਕਰ ਸਿੰਘ ਜੀ ਦਾ। ਕਿੰਨੇ ਸਾਲ ਗਿਆਨੀ ਜੀ ਨੂੰ ਲੱਗਿਆਂ ਨੂੰ ਹੋ ਗਏ। ਕਾਰਨ ਕੀ ਹੈ? ਸਾਡੇ ਕੋਲੇ ਜਾਣਕਾਰੀ ਲੱਭਣ ਨੂੰ ਬੜੀ ਦੂਰ ਦੂਰ ਤੱਕ ਜਾਣਾ ਪੈ ਰਿਹਾ, ਬੜੀ ਖੋਜ ਕਰਨੀ ਪੈਂਦੀ ਹੈ। ਭਾਈ ਸਾਹਿਬ ਦੀ ਇਸ ਕੁਰਬਾਨੀ ਨੂੰ ਆਪਾਂ ਕਿਉਂ ਨਮਸਕਾਰ ਨਹੀਂ ਕਰਦੇ? ਮੈਂ ਤਾਂ ਉਹਨਾਂ ਦੇ ਚਰਨਾਂ ਤੇ ਕਰੋੜਾਂ ਵੇਰੀ ਨਮਸਕਾਰ ਕਰਦਾ ਕਿ ਉਹਨਾਂ ਨੇ ਕਿੰਨੀ ਵੱਡੀ ਮਿਹਨਤ ਕੀਤੀ ਹੈ, ਕਿੱਥੇ ਕਿੱਥੇ ਗਏ ਆ ਉਹ।
ਕਿੱਥੋਂ ਕਿੱਥੋਂ ਸਮੇਂ ਦੇ ਹਾਲਾਤ ਪੈਦਾ, ਉਹ ਸਮੇਂ ਦੇ ਵਾਕਿਆਤ ਲੈ ਕੇ ਆਏ। ਕਿਉਂ ਲੈ ਕੇ ਆਏ? ਸਾਡੇ ਤੇ ਤਰਸ ਕੀਤਾ, ਆਉਣ ਵਾਲੇ ਸਿੱਖਾਂ ਨੂੰ ਪਤਾ ਨਹੀਂ ਹੋਣਾ, ਇਹਨਾਂ ਨੂੰ ਮੇਰੇ ਗੁਰੂ ਦੀ ਮਹਿਮਾ ਦਾ ਗਿਆਨ ਹੋ ਜੇ, ਇਹਨਾਂ ਨੂੰ ਪਤਾ ਲੱਗ ਜੇ ਉਸ ਸਮੇਂ ਕੀ ਕੀ ਘਟਨਾਵਾਂ ਗੁਰੂ ਸਾਹਿਬ ਦੇ ਵਕਤ ਵਿੱਚ ਹੋਈਆਂ। ਸਾਨੂੰ ਦੱਸਣ ਲਈ ਆਉਣ ਵਾਲੀਆਂ ਪੀੜ੍ਹੀਆਂ। ਅੱਜ ਕੋਈ ਗੋਰਾ ਤੁਹਾਡੇ ਕੋਲੇ ਆ ਜਾਏ, ਮੈਂ ਇੱਕ ਦਲੀਲ ਨਾਲ ਗੱਲ ਕਰਦਾ, ਸਮਾਂ ਭਾਵੇਂ ਵੱਧ ਹੁੰਦਾ, ਪਰ ਇਹ ਬਚਨ ਤੁਹਾਡੇ ਸਾਰਿਆਂ ਦੇ ਸੁਣਨ ਵਾਲੇ, ਤੁਸੀਂ ਅੱਗੇ ਬੱਚਿਆਂ ਨੂੰ ਦੱਸਣੀਆਂ ਇਹ ਗੱਲਾਂ। ਆਪਾਂ ਨੂੰ ਕੋਈ ਹਿੰਦੂ ਧਰਮ ਦਾ ਬੰਦਾ ਆ ਜੇ ਸਾਡੇ ਕੋਲੇ, ਮੁਸਲਮਾਨ ਆ ਜੇ, ਕੋਈ ਅੰਗਰੇਜ਼ ਆ ਜੇ, ਸਾਨੂੰ ਕਵੇ ਜੀ ਤੁਸੀਂ ਆਪਣੇ ਗੁਰੂ ਸਾਹਿਬ ਦਾ ਇਤਿਹਾਸ ਦੱਸੋ, ਤੁਹਾਡੇ ਗੁਰੂਆਂ ਦਾ ਕੀ ਤੁਹਾਡੇ ਕੋਲ ਇਤਿਹਾਸ ਹੈ? ਸਾਡੇ ਕੋਲ ਇਹ ਗ੍ਰੰਥ ਨਹੀਂ, ਅਸੀਂ ਕੀ ਦਿਆਂਗੇ ਉਹਨਾਂ ਨੂੰ? ਮੈਨੂੰ ਗਿਆਨੀ ਪਿੰਦਰਪਾਲ ਸਿੰਘ ਜੀ ਬੜੇ ਵੱਡੇ ਪੰਥ ਦੇ ਵਿਦਵਾਨ ਹੈ, 2 ਸਾਲ ਹੋ ਗਏ ਉਹਨਾਂ ਨੇ ਮੈਨੂੰ ਕਹਿੰਦਿਆਂ, ਕਹਿੰਦੇ ਘੱਲੂਘਾਰੇ ਦਾ ਹਫਤਾ 6 ਦਿਨ ਦਾ ਇਤਿਹਾਸ ਸੰਤ ਬਾਬਾ ਜਰਨੈਲ ਸਿੰਘ ਜੀ ਦਾ ਤੇ ਸ਼ਹੀਦਾਂ ਦਾ ਇੱਕ ਲਿਖ ਦਿਓ, ਉਹ ਇਤਿਹਾਸ ਦੀ ਛੋਟੀ ਕਾਪੀ ਸਾਨੂੰ ਦੇ ਦਿਓ ਤਾਂ ਕਿ ਘੱਲੂਘਾਰੇ ਦੇ ਦਿਨਾਂ ਵਿੱਚੋਂ ਰੋਜ਼ ਇੱਕ ਇੱਕ ਘੰਟਾ katha ਕਰਦੇ ਆ। ਗਿਆਨੀ ਜੀ ਦੇ ਬਚਨ ਹੈ ਮੇਰੇ ਨਾਲ ਵੀ ਇੱਕ ਇੱਕ ਘੰਟਾ ਰੋਜ਼ 1 ਜੂਨ ਤੋਂ 6 ਜੂਨ ਤੱਕ ਕੀ ਕੀ ਹੋਇਆ, ਕਿਹੋ ਜਿਹਾ ਸੰਤਾਂ ਦਾ ਜੀਵਨ ਸੀ, ਸਾਨੂੰ ਚਵਰਕੀ ਬਣਾ ਕੇ ਦੇ ਦਿਓ 4, 5, 10 ਪੱਤਰਿਆਂ ਦੀ, ਤਾਂ ਕਿ ਅਸੀਂ ਉਹ ਰੋਜ਼ ਦਾ ਰੋਜ਼ ਹਰ ਸਾਲ ਸੁਣਾਇਆ ਕਰੀਏ। ਸਾਡੇ ਕੋਲੋਂ ਨਹੀਂ ਅਜੇ ਤੱਕ ਤਿਆਰ ਹੋ ਰਿਹਾ। ਭਾਈ ਸਾਹਿਬ ਨੇ ਕਿੱਡੀ ਵੱਡੀ ਕੁਰਬਾਨੀ ਕੀਤੀ ਹੈ। ਭਾਈ ਸਾਹਿਬ ਜੀ ਦਾ ਤਾਂ ਸਾਨੂੰ ਸਤਿਕਾਰ ਕਰਦਿਆਂ ਸਾਡਾ ਸਿਰ ਝੁਕਣਾ ਚਾਹੀਦਾ। ਅਸੀਂ ਤਾਂ ਉਹਨਾਂ ਤੋਂ ਕੁਰਬਾਨ ਜਾਈਏ ਜਿਨ੍ਹਾਂ ਨੇ ਐਡੀ ਵੱਡੀ ਮਹਾਨ ਕਿਰਪਾ ਕੀਤੀ। ਬ੍ਰਹਮ ਗਿਆਨੀ ਬਾਬਾ ਮਿੱਤ ਸਿੰਘ ਜੀ ਮਾਤਾ ਸਾਹਿਬ ਦੇਵ ਕੌਰ ਜੀ ਦੇ ਸਥਾਨ ਤੇ ਸੇਵਾ ਕੀਤੀ। ਉਹਨਾਂ ਦਾ ਬਚਨ ਸੁਣਾ ਦਿਆਂ ਤੁਸੀਂ ਹੈਰਾਨ ਹੋ ਜਾਓਗੇ। ਸੂਰਜ ਪ੍ਰਕਾਸ਼ ਨਾਨਕ ਪ੍ਰਕਾਸ਼ ਦੀ ਪੋਥੀ ਖੋਲ ਕੇ ਮੱਥਾ ਟੇਕ ਕੇ ਫੇਰ ਸਿੰਘਾਂ ਨੂੰ ਸਾਧ ਸੰਗਤ ਜੀ katha ਪੜ੍ਹਾਉਂਦੇ ਸਨ ਸੰਤ ਬਾਬਾ ਮਿੱਤ ਸਿੰਘ ਜੀ ਹਜੂਰ ਸਾਹਿਬ ਵਾਲੇ। ਇੰਨਾ ਸਤਿਕਾਰ ਉਹਨਾਂ ਨੇ ਇਸ ਗੁਰ ਇਤਿਹਾਸ ਦਾ ਕੀਤਾ। ਇਹ ਮੈਨੂੰ ਸਾਰੇ ਪੁਰਾਤਨ ਸਿੰਘਾਂ ਨੇ ਬਚਨ ਜਿਨ੍ਹਾਂ ਨੂੰ ਉਹਨਾਂ ਤੋਂ ਪੜ੍ਹਿਆ, ਉਹਨਾਂ ਨੇ ਇਹ ਗੱਲਾਂ ਸੁਣਾਈਆਂ। ਸੋ ਸਾਧ ਸੰਗਤ ਜੀ, ਕਹਿਣ ਤੋਂ ਭਾਵ ਇਹ ਹੈ ਵੀ ਗੁਰੂ ਸਾਹਿਬ ਦੇ ਭਾਈ ਸਾਹਿਬ ਕਹਿੰਦੇ ਗਲ ਵਿੱਚ ਸੇਤ ਰੰਗ ਦੇ, ਚਿੱਟੇ ਰੰਗ ਦੇ ਉਸ ਦਿਨ ਬਸਤਰ ਪਾਏ। ਇੱਕ ਸੂਖਮ ਗਹਿਰਾਈ ਦੀ ਪੰਕਤੀ ਆਈ, ਕਹਿਣ ਤੋਂ ਭਾਵ ਹੈ ਵੀ ਮਹਾਰਾਜ ਜੀ ਦੀ ਐਨ ਕੱਲਾ ਕੱਲਾ ਉਹਨਾਂ ਨੇ ਬਚਨ ਸਾਨੂੰ ਦੱਸ ਦਿੱਤਾ।